ਕਿ ਜੇ ਜਿਹੜਾ ਨਵਾਂ ਅਕਾਲੀ ਦਲ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਲਾਸਟ ਵੋਟਾਂ ਵਾਲੇ ਅਕਾਲੀ ਦਲ ਦੇ ਲਈ ਪਾਸ ਮਤਾ ਹੈ, ਉਹ ਅੰਮ੍ਰਿਤਸਰ ਐਲਾਨਨਾਮਾ ਵੀ ਨਵੀਂ ਫਿਰ ਮੋਗੇ ਵਾਲੇ ਕਾਨਫਰੰਸ ਵਾਲੇ ਤੇ ਚੱਲੂਗੀ ਜਾਂ ਅੰਮ੍ਰਿਤਸਰ ਵਾਲੇ ਤੇ ਚੱਲੂਗੀ?
ਅਕਾਲੀ ਦਲ ਨਵੇਂ ਪੁਨਰ ਸੁਰਜੀਤੀ ਦੇ ਵਿੱਚ ਇੰਟਰਵੈਂਸ਼ਨ ਆ ਜਾਂ ਅਸੀਂ ਸਮਝਦੇ ਹਾਂ, ਉਹ ਇੱਕ ਮੋਡਰੇਟ ਧਿਰ ਜਿਹੜੀ ਸਾਡੀ ਸੀਗੀ, ਜਿਹੜੀ ਬਿਲਕੁਲ ਹੀ ਪਤਨ ਹੋ ਗਿਆ, ਜਿਹਦੇ ਮੋਡਰੇਟ ਧਿਰ ਨੇ ਹੁੰਦਾ ਵੀ ਆਪਦੇ ਲੋਕਾਂ ਵਾਸਤੇ ਕੁਛ ਨਾ ਕੁਛ ਲੈ ਕੇ ਦੇਣਾ, ਉਹਨਾਂ ਦੀਆਂ ਮੌਜੂਦਾ ਪ੍ਰਬੰਧ ਦੇ ਵਿੱਚ ਸਮੱਸਿਆਵਾਂ ਦਾ ਹੱਲ ਕਰਨਾ।
ਇੱਕ ਨੇ ਤੇ ਪੁਰਾਣੇ ਲੀਡਰ ਖਤਮ ਕਰ ਦਿੱਤੇ, ਦੂਜਿਆਂ ਨੇ ਕੁਝ ਨਾ ਕੁਝ ਉਹਨਾਂ ਦਾ ਵਿਧੀ ਵਿਧਾਨ ਲੈ ਕੇ ਕੋਈ ਨਵਾਂ ਢਾਂਚਾ ਸਿਰਜਣ ਦੀ ਗੱਲ ਕੀਤੀ।
ਉਹ ਹੋਇਆ ਕੀ ਆ, ਉਹ ਲੈਣ ਨੂੰ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਉਹ ਬਾਦਲ ਸਾਹਿਬ ਕਿਆਂ ਕੋਲੇ ਆ ਗਿਆ। ਉਸ ਏਰੀਏ ਦਾ ਮੋਟਾ ਜਿਹਾ ਕੰਮ ਇਹ ਆ ਵੀ ਆਪਦੇ ਵਾਸਤੇ ਕੀ ਲਿਆ। ਉਹ ਉੱਥੇ ਗਏ, ਉਹਨਾਂ ਨੇ ਆਪਦੀਆਂ ਵਜ਼ੀਰੀਆਂ ਲੈ ਲਈਆਂ, ਸਾਨੂੰ ਵਜ਼ੀਰੀ ਚਾਹੀਦੀ ਹੈ, ਸਾਨੂੰ ਆਹ ਚਾਹੀਦੀ ਹੈ।
ਕਿ ਜਿਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਅਸੀਂ ਗੱਲ ਕਰਦੇ ਹਾਂ, ਇਹ ਕਿਹੜੀ ਨੀਤੀ ਤੇ ਚੱਲ ਕੇ ਆਪਣੀਆਂ ਲੀਹਾਂ ਤੇ ਆ ਸਕਦਾ ਹੈ?
ਮਿਸਲ ਵੱਲੋਂ ਜੋ ਅਸੀਂ ਟੀਚੇ ਤੇ ਮਨੋਰਥ ਛਾਪੇ ਆ, ਉਹ ਅਨੰਦਪੁਰ ਸਾਹਿਬ ਦੇ ਮਤੇ ਦੇ ਅਰਾਊਂਡ ਆ ਕਿ ਅਸੀਂ with India but not within India, we India ਦੇ ਨਾਲ ਹੈਗੇ ਆ, ਪਰ ਸਾਡੀ ਜਿਹੜੀ ਵੱਖਰੀ ਹਸਤੀ ਆ ਉਹ ਸਾਡੀ ਆਜ਼ਾਦ ਹਸਤੀ ਰਹੂ। ਉਹਦੇ ਲਈ ਸਾਨੂੰ ਜੀਓਗ੍ਰਾਫੀਕਲ ਵੀ ਬੈਰੀਅਰਸ ਚਾਹੀਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਹੋਰ ਕਲੈਰਿਟੀ ਦੇ ਲਈ ਸਵਾਲ ਪੁੱਛਣੇ ਸੇਖੋਂ ਸਾਹਿਬ ਨੂੰ। ਇੱਕ ਜਿਹੜਾ ਇਹਨਾਂ ਨੇ ਜ਼ਿਕਰ ਕੀਤਾ ਵੀ ਜਦੋਂ ਅਕਾਲੀ ਦਲ ਦੇ ਵਿੱਚ ਬਦਲਾਅ ਆਇਆ, ਸੰਤ ਫਤਿਹ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ ਮਾਲਵੇ ਦੇ ਧਨਾਢ ਜੱਟ ਆਏ ਤੇ ਜਿਨ੍ਹਾਂ ਦੇ ਕਰਕੇ ਅਕਾਲੀ ਦਲ ਦਾ ਖਾਸੇ 'ਚ ਫਰਕ ਪੈ ਗਿਆ, ਉਹ ਪੰਥਕ ਦੀ ਬਜਾਏ ਪ੍ਰੋ ਪੰਜਾਬੀ ਪਾਰਟੀ ਬਣ ਗਈ। ਉਹਦੇ ਬਾਰੇ ਇਹ ਵੀ ਜ਼ਿਕਰ ਹੈਗਾ ਕਿ ਇਹ ਸੰਤ ਫਤਿਹ ਸਿੰਘ ਹੁਣਾਂ ਦੀ ਲੀਡਰਸ਼ਿਪ ਲਿਆਉਣ 'ਚ ਤੇ ਮਾਸਟਰ ਤਾਰਾ ਸਿੰਘ ਹੁਣਾਂ ਦੀ ਲੀਡਰਸ਼ਿਪ ਨੂੰ ਪਿੱਛੇ ਕਰਨ 'ਚ ਉਸ ਵਕਤ ਪ੍ਰਤਾਪ ਸਿੰਘ ਕੈਰੋਂ ਰਾਹੀਂ ਸਟੇਟ ਦਾ ਹੱਥ ਸੀਗਾ। ਉਹਦੇ ਕਰਕੇ ਜਿਹੜਾ ਪਾਰਟੀ ਦੇ ਵਿੱਚ ਆਪਣਾ ਇੰਟਰਨਲ ਕੰਟਰੋਲ ਸਿਸਟਮ ਸੀਗਾ, ਉਸ ਤੋਂ ਪਹਿਲਾਂ ਇਸ ਤਰ੍ਹਾਂ ਸੀਗਾ ਕਿ ਜਿਹੜੇ ਜਥੇਦਾਰ ਸੀਗੇ ਉਹਨਾਂ ਕੋਲ ਕੰਟਰੋਲ ਸਿਸਟਮ ਸੀਗਾ, ਜਿਹੜੀ ਪਾਰਲੀਮਾਨੀ ਧਿਰ ਸੀਗੀ ਵਿੱਚ ਇਲੈਕਸ਼ਨ ਲੜਨ ਵਾਲੀ, ਉਹ ਉਹਨਾਂ ਦੁਆਰਾ ਨਿਯਤ ਕੀਤੀ ਜਾਂਦੀ ਸੀਗੀ। ਤੇ ਇਸ ਨਵੇਂ ਅਕਾਲੀ ਦਲ ਦੇ ਵਿੱਚ ਜਿਹੜਾ ਕੰਟਰੋਲ ਸਿਸਟਮ ਬਦਲਿਆ ਕਿ ਆ ਕੇ ਮੁੜ ਕੇ ਐਮਐਲਏ ਐਮਪੀ ਜਥੇਦਾਰਾਂ ਨੂੰ ਲਾਉਣ ਲੱਗ ਗਏ, ਇਹ ਕੰਟਰੋਲ ਸਿਸਟਮ ਹੁਣ ਨਵੇਂ ਅਕਾਲੀ ਦਲ 'ਚ ਕਿੱਦਾਂ ਰੀਸਟੋਰ ਹੋ ਸਕਦਾ? ਇੱਕ ਦੂਸਰੀ ਜਿਹੜੀ ਪਾਲਿਸੀ ਲੈਵਲ ਤੇ ਗੱਲ ਹੈ, ਅਕਾਲੀ ਦਲ ਨੇ ਆਪ ਅਕਾਲ ਤਖਤ ਸਾਹਿਬ ਤੋਂ ਦੋ ਮਤੇ ਪਾਸ ਕੀਤੇ ਹੋਏ, ਪਹਿਲਾਂ ਅਨੰਦਪੁਰ ਸਾਹਿਬ ਦਾ, ਦੂਜਾ ਅੰਮ੍ਰਿਤਸਰ ਐਲਾਨਨਾਮਾ। ਜਿਹੜੇ ਅਕਾਲੀ ਦਲ ਦੇ ਦੋ ਧੜਿਆਂ ਦੀ ਪੰਜ ਮੈਂਬਰੀ ਕਮੇਟੀ ਰਾਹੀਂ ਏਕਤਾ ਦੀ ਗੱਲ ਚੱਲ ਰਹੀ ਸੀਗੀ, ਉਹਦਾ ਜੋ ਲਾਸਟ ਸਟੈਂਡ ਕਰਦਾ ਮਤਾ ਉਹ ਮੋਗਾ ਕਾਨਫਰੰਸ ਦਾ ਪੰਜਾਬੀ ਪਾਰਟੀ ਦਾ। ਸੋ ਮੈਂ ਇਸ ਕਰਕੇ ਸਪੈਸੀਫਿਕਲੀ ਪੁੱਛਣਾ ਚਾਹੁੰਦਾ ਕਿ ਜੇ ਜਿਹੜਾ ਨਵਾਂ ਅਕਾਲੀ ਦਲ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਲਾਸਟ ਵੋਟਾਂ ਵਾਲੇ ਅਕਾਲੀ ਦਲ ਦੇ ਲਈ ਪਾਸ ਮਤਾ ਹੈ, ਉਹ ਅੰਮ੍ਰਿਤਸਰ ਐਲਾਨਨਾਮਾ ਵੀ ਨਵੀਂ ਫਿਰ ਮੋਗੇ ਵਾਲੇ ਕਾਨਫਰੰਸ ਵਾਲੇ ਤੇ ਚੱਲੂਗੀ ਜਾਂ ਅੰਮ੍ਰਿਤਸਰ ਵਾਲੇ ਤੇ ਚੱਲੂਗੀ? ਇਹ ਦੋ ਮੁਖਤਸਰ ਸੰਖੇਪ ਦੇ ਵਿੱਚ, ਪਹਿਲਾ ਕਿ ਕੰਟਰੋਲ ਸਿਸਟਮ ਕਿੱਦਾਂ ਰੀਸਟੋਰ ਕਰਾਂਗੇ ਜਿਹੜਾ ਜਥੇਦਾਰਾਂ ਕੋਲ ਜਾਏ, ਤੇ ਦੂਜੀ ਪਾਲਿਸੀ ਕਿਹੜੀ ਹੋਊ ਜਾਂ ਅਨੰਦਪੁਰ ਸਾਹਿਬ ਮਤਾ ਹੋਊ?
ਜਿੱਥੋਂ ਤੱਕ ਜੀ ਕੰਟਰੋਲ ਸਿਸਟਮ ਦਾ ਹੈ, ਜੋ ਅਸੀਂ ਸੁਝਾਅ ਦੇ ਰਹੇ ਹਾਂ ਉਹ ਇਹੀ ਆ ਵੀ ਜਥੇਦਾਰਾਂ ਦਾ ਜਿਹੜਾ ਜ਼ਿਲ੍ਹਾ ਜਥੇਦਾਰਾਂ ਦਾ ਪ੍ਰਬੰਧ ਆ, ਕਿਉਂਕਿ ਹੁਣ ਸਾਰਾ ਚੋਣ ਦੇ ਵਿੱਚੋਂ ਆ ਰਿਹਾ, ਡੈਲੀਗੇਟਾਂ ਵਿੱਚੋਂ ਆ ਰਿਹਾ, ਤਾਂ ਉਹਨੂੰ ਦੁਬਾਰਾ ਰਿਸਟੋਰ ਕਰਿਆ ਜਾਊਗਾ। ਉਹ ਪਿਛਲੇ ਪ੍ਰਬੰਧ ਚੋਂ ਦੋ ਪਾਵਰ ਸੀਟਸ ਜ਼ਿਲ੍ਹਾ ਜਥੇਦਾਰਾਂ ਦੀਆਂ ਵੀ ਨਹੀਂ ਹੋਣਗੀਆਂ ਤੇ ਉੱਪਰ ਵੀ ਨਹੀਂ, ਕਿਤੇ ਵੀ ਨਹੀਂ ਹੋਣਗੀਆਂ, ਵੀ ਉਹ CM ਵੀ ਬਣ ਗਿਆ, ਉਹ ਮੰਤਰੀ ਵੀ ਬਣ ਗਿਆ, ਉਹ ਜਿਹੜਾ ਇਹ ਆਪਾਂ ਉਹ 'ਚ ਵਿਧਾਨਕ ਤੌਰ 'ਤੇ ਕਰਾਂਗੇ। ਦੂਜਾ, ਜਿਹੜਾ ਅਕਾਲੀ ਦਲ ਇਸ ਟਾਈਮ ਪੁਨਰ ਸੁਰਜੀਤ ਦੀ ਗੱਲ ਕਰ ਰਹੀ ਆ, ਸੋ ਆਪਣਾ ਇਹ ਮੰਨਣਾ ਵੀ ਸਿੱਖਾਂ ਦੇ ਵਿੱਚ ਦੋ ਧਾਰਾਵਾਂ ਹਮੇਸ਼ਾ ਰਹਿਣੀਆਂ, ਇੱਕ ਜਿਹੜੀ ਮੋਡਰੇਟ ਆ ਤੇ ਇੱਕ ਜਿਹੜੀ ਪੂਰੇ ਜਿਹੜਾ ਸਾਡਾ ਸਿੱਖ ਰਾਜ ਦੇ ਟੀਚੇ ਦੀ ਗੱਲ ਆ, ਉਹਨੂੰ ਖਾਲਿਸਤਾਨ ਕਹਿ ਲਓ, ਉਹਨੂੰ ਖਾਲਸਾ ਰਾਜ ਕਹਿ ਲਓ, ਕੁਛ ਵੀ ਆਪਾਂ ਕਿਹਾ ਜਾ ਸਕਦਾ। ਜਿੰਨਾ ਕੁ ਸਾਡਾ ਉਹਦੇ ਵਿੱਚ ਅਕਾਲੀ ਦਲ ਨਵੇਂ ਪੁਨਰ ਸੁਰਜੀਤੀ ਦੇ ਵਿੱਚ ਇੰਟਰਵੈਂਸ਼ਨ ਆ ਜਾਂ ਅਸੀਂ ਸਮਝਦੇ ਹਾਂ, ਉਹ ਇੱਕ ਮੋਡਰੇਟ ਧਿਰ ਜਿਹੜੀ ਸਾਡੀ ਸੀਗੀ, ਜਿਹੜੀ ਬਿਲਕੁਲ ਹੀ ਪਤਨ ਹੋ ਗਿਆ, ਜਿਹਦੇ ਮੋਡਰੇਟ ਧਿਰ ਨੇ ਹੁੰਦਾ ਵੀ ਆਪਦੇ ਲੋਕਾਂ ਵਾਸਤੇ ਕੁਛ ਨਾ ਕੁਛ ਲੈ ਕੇ ਦੇਣਾ, ਉਹਨਾਂ ਦੀਆਂ ਮੌਜੂਦਾ ਪ੍ਰਬੰਧ ਦੇ ਵਿੱਚ ਸਮੱਸਿਆਵਾਂ ਦਾ ਹੱਲ ਕਰਨਾ। ਉਹ ਹੋਇਆ ਕੀ ਆ, ਉਹ ਲੈਣ ਨੂੰ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਉਹ ਬਾਦਲ ਸਾਹਿਬ ਕਿਆਂ ਕੋਲੇ ਆ ਗਿਆ, ਉਸ ਏਰੀਏ ਦਾ ਮੋਟਾ ਜਿਹਾ ਕੰਮ ਇਹ ਆ ਵੀ ਆਪਦੇ ਵਾਸਤੇ ਕੀ ਲਿਆ। ਉਹ ਉੱਥੇ ਗਏ, ਉਹਨਾਂ ਨੇ ਆਪਦੀਆਂ ਵਜ਼ੀਰੀਆਂ ਲੈ ਲਈਆਂ, ਸਾਨੂੰ ਵਜ਼ੀਰੀ ਚਾਹੀਦੀ ਹੈ, ਸਾਨੂੰ ਆਹ ਚਾਹੀਦੀ ਹੈ। ਸੋ ਇਹ ਪੁਨਰ ਸੁਰਜੀਤ ਅਸੀਂ ਮੋਡਰੇਟ ਧਿਰ ਦੀ ਗੱਲ ਕਰਦੇ ਹਾਂ। ਮੋਟਾ ਮੋਟਾ ਮਿਸਲ ਵੱਲੋਂ ਜੋ ਅਸੀਂ ਟੀਚੇ ਤੇ ਮਨੋਰਥ ਛਾਪੇ ਆ, ਉਹ ਅਨੰਦਪੁਰ ਸਾਹਿਬ ਦੇ ਮਤੇ ਦੇ ਅਰਾਊਂਡ ਆ ਕਿ ਅਸੀਂ with India but not within India, we India ਦੇ ਨਾਲ ਹੈਗੇ ਆ, ਪਰ ਸਾਡੀ ਜਿਹੜੀ ਵੱਖਰੀ ਹਸਤੀ ਆ ਉਹ ਸਾਡੀ ਆਜ਼ਾਦ ਹਸਤੀ ਰਹੂ। ਉਹਦੇ ਲਈ ਸਾਨੂੰ ਜੀਓਗ੍ਰਾਫੀਕਲ ਵੀ ਬੈਰੀਅਰਸ ਚਾਹੀਦੇ ਆ।
ਸਰਦਾਰ ਦਵਿੰਦਰ ਸਿੰਘ ਜੀ, ਤੁਸੀਂ ਬਹੁਤ ਖੂਬਸੂਰਤੀ ਨਾਲ ਪੱਖ ਰੱਖਣ ਦਾ ਯਤਨ ਕੀਤਾ ਹੈ। ਇੱਕ ਤੁਹਾਡੇ ਸਪੀਚ ਦੇ ਵਿੱਚ ਤੁਸੀਂ ਦੋ ਮੁਲਕਾਂ ਦਾ ਹਵਾਲਾ ਦਿੱਤਾ ਹੈ ਕਿ ਰਾਜਨੀਤੀ ਦੀ ਜਿਹੜੀ ਉਥਲ-ਪੁਥਲ, ਇੱਕ ਇੰਗਲੈਂਡ ਦਾ ਤੇ ਇੱਕ ਫਰਾਂਸ ਦਾ। ਇੱਕ ਨੇ ਤੇ ਪੁਰਾਣੇ ਲੀਡਰ ਖਤਮ ਕਰ ਦਿੱਤੇ, ਦੂਜਿਆਂ ਨੇ ਕੁਝ ਨਾ ਕੁਝ ਉਹਨਾਂ ਦਾ ਵਿਧੀ ਵਿਧਾਨ ਲੈ ਕੇ ਕੋਈ ਨਵਾਂ ਢਾਂਚਾ ਸਿਰਜਣ ਦੀ ਗੱਲ ਕੀਤੀ। ਥੋੜ੍ਹਾ ਜਿਹਾ ਇਸ ਗੱਲ ਨੂੰ ਹੋਰ ਕਲੀਅਰ ਕਰੋਗੇ ਕਿ ਜਿਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਅਸੀਂ ਗੱਲ ਕਰਦੇ ਹਾਂ, ਇਹ ਕਿਹੜੀ ਨੀਤੀ ਤੇ ਚੱਲ ਕੇ ਆਪਣੀਆਂ ਲੀਹਾਂ ਤੇ ਆ ਸਕਦਾ ਹੈ?
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਨਦਾ ਵੀ ਜਦੋਂ ਗੁਰੂ ਸਾਹਿਬ ਵਿੱਧ ਬਣਾਉਂਦੇ ਆ, ਗੁਰੂ ਸਾਹਿਬ ਦੇ ਹੁਕਮ ਤੋਂ ਬਗੈਰ ਕੁਝ ਨਹੀਂ ਚੱਲ ਸਕਦਾ। ਸੋ ਇਹ ਸਿੱਖਾਂ ਦੀ ਮੈਨੂੰ ਲੱਗਦਾ ਸਮੂਹਿਕ ਅਰਦਾਸ ਹੀ ਗੁਰੂ ਸਾਹਿਬ ਨੇ ਸੁਣੀ ਹੈ, ਜੋ 2 ਦਸੰਬਰ ਨੂੰ ਉਹ ਹੁਕਮਨਾਮੇ ਹੋਏ ਆ ਤੇ ਅਕਾਲੀ ਦਲ ਮੁੜ ਸੁਰਜੀਤ ਕਰਨ ਦੀ ਗੱਲ ਤੁਰੀ ਆ। ਜਿਵੇਂ ਮੈਂ ਕਿਹਾ ਜੀ, ਕੁਛ ਪੁਰਾਣੀ ਲੀਡਰਸ਼ਿਪ, ਕੁਛ ਨਵੀਂ ਲੀਡਰਸ਼ਿਪ। ਉਦੋਂ ਆਪਾਂ ਇਹ ਦੇਖਣਾ ਹੁੰਦਾ ਵੀ ਪੁਰਾਣੀ ਲੀਡਰਸ਼ਿਪ ਇੱਕ ਤਾਂ ਉਹ ਆ ਜਿਹਨੇ ਬੜੀ ਕਲੀਅਰ ਜਿਹੀ ਗੱਲ ਹੀ ਹੈ ਜੀ, ਉਹ ਅਕਾਲ ਤਖਤ ਸਾਹਿਬ ਤੇ ਕਲੀਅਰ ਹੀ ਹੋ ਗਈ ਸੀ, ਜਿਹੜੇ ਉਹ ਤਕਰੀਬਨ ਅੱਗੇ ਬਹੁਤੇ ਉਹਨਾਂ ਚੋਂ ਖੜ੍ਹੇ ਸੀਗੇ ਵੀ ਤੁਸੀਂ ਯੋਗ ਅਗਵਾਈ ਦੇ ਕਾਬਲ ਨਹੀਂ ਰਹੇਗੇ। ਤੇ ਪਰ ਕੁਛ ਅਕਾਲੀ ਦਲ ਦੇ ਵਿੱਚ ਜਮਾਂ ਬੀ ਨਾਸ ਨਹੀਂ ਹੋਇਆ, ਥੱਲੇ ਪੱਧਰ ਤੇ ਲੀਡਰਸ਼ਿਪ ਹੈਗੀ ਆ। ਪੰਜ ਮੈਂਬਰੀ 'ਚ ਵੀ ਜਿਹੜੇ ਵਿਚਰ ਰਹੇ ਆ, ਉਹ ਵੀ ਆਪਾਂ ਜਮਾਂ ਉਸ ਤਰੀਕੇ ਨਾਲ ਨਕਾਰਾ ਨਹੀਂ ਕਰ ਸਕਦੇ। ਸੋ ਇਹ ਇਵੇਂ ਦਾ ਜਿਹੜਾ ਅੱਗੇ ਢਾਂਚਾ ਨਵੀਂ ਲੀਡਰਸ਼ਿਪ ਤੇ ਪੁਰਾਣੀ ਦਾ।
ਵੈਸੇ ਜੇ ਸੇਖੋਂ ਸਾਹਿਬ ਓਲੀਵਰ ਕ੍ਰੋਮਵੈਲ ਦੇ ਵੇਲੇ ਦੀ ਗੱਲ ਕਰਦੇ ਇੰਗਲੈਂਡ ਦੀ, ਤਾਂ ਉਸ ਵਕਤ ਵੀ ਬਾਦਸ਼ਾਹ ਮਾਰ ਦਿੱਤਾ ਸੀਗਾ, ਉਹਦਾ ਸਾਰੀ ਜਿਹੜਾ ਉਹਦੇ ਦਰਬਾਰੀ ਸੀਗੇ ਆਊਟ ਕਰ ਦਿੱਤੇ ਸੀਗੇ। ਪਾਰਲੀਮੈਂਟ ਇਟਸੈਲਫ ਨਵਾਂ ਸਿਸਟਮ ਸੀਗਾ। ਚਲੋ ਮੈਂ ਇਹਦੀ ਡਿਬੇਟ 'ਚ ਨਹੀਂ ਪੈਂਦਾ।
ਨਹੀਂ ਨਹੀਂ,
ਮੈਂ ਬਿਲਕੁਲ ਪਾਲਿਸੀ ਲੈਵਲ ਤੇ ਜੋ ਇਹਨਾਂ ਨੇ ਗੱਲ ਕਹੀ, ਇਹ ਬਿਲਕੁਲ ਵਜਨ ਰੱਖਦੀ ਆ ਕਿ ਪੁਰਾਣਿਆਂ ਦਾ ਸਟੇਟਸ ਕਿੱਦਾਂ ਹੋਣਾ, ਉਹਨਾਂ 'ਚ ਚੁਣ ਪਾਣ ਕਿੱਦਾਂ ਹੋਣੀ, ਕਿਉਂਕਿ 2 ਦਸੰਬਰ ਦੇ ਫੈਸਲੇ 'ਚ ਵੀ 53 ਬੰਦੇ ਸੱਦੇ ਗਏ ਸੀਗੇ, ਇਕੱਲਾ ਬਾਦਲ ਨਹੀਂ ਸੀਗਾ।
ਉਹ ਨਵਾਂ ਬਾਦਸ਼ਾਹ
ਯਾਨੀ ਕਿ ਜਿਹੜੀ ਜੋ ਕੁਝ ਵੀ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਦਾ ਘਟਾਓ ਹੋਇਆ, ਉਹ ਉਹਦੀ ਜ਼ਿੰਮੇਵਾਰੀ ਕਲੈਕਟਿਵ ਹੈ, ਉਹਦਾ ਕੋਈ ਪੈਮਾਨਾ ਹੋਣਾ ਚਾਹੀਦਾ।
ਇਹ 'ਚ ਨਾ ਜੀ ਪੁਰਾਣੇ ਮਾਰ ਦਿੱਤੇ ਆ ਜੀ, ਪੁਰਾਣੇ ਆਪਾਂ ਕੱਢ ਹੀ ਦਿੱਤੇ ਆ ਬਾਦਲ ਕੇ। ਤੇ ਗਾਂਹ ਵਾਲਾ ਇਹ ਆ ਜੀ, ਜਿੱਥੋਂ ਤੱਕ ਮੈਂ ਤੁਹਾਨੂੰ ਇਹ ਵੀ ਕਹਿਣਾ ਵੀ ਜਿੰਨਾ ਮਿਸਲ ਸਤਲੁਜ ਵੱਲੋਂ ਅਸੀਂ ਇੰਟਰਵੈਂਸ਼ਨ ਕਰ ਸਕਦੇ ਹਾਂ।